ਨਮਸਕਾਰ। ਦੇਸ਼ ਵਿਦੇਸ਼ ਵਿੱਚ ਬੈਠੇ DD PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਕੌਰ। ਪ੍ਰੋਗਰਾਮ ਅੱਜ ਦੀ ਗੱਲ ਦਾ ਸਾਡਾ ਵਿਸ਼ਾ ਰਹੇਗਾ ਜੀ ਭਾਰਤ ਵਿੱਚ AI ਦਾ ਵਿਕਾਸ ਇੱਕ ਚਰਚਾ। ਮੈਂ ਤੁਹਾਡੇ ਸਾਹਮਣੇ ਬੈਠੀ ਹਾਂ, ਪਰ ਕੀ ਇਹ ਅਸਲ ਵਿੱਚ ਮੈਂ ਹਾਂ? ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਪਰ ਕੀ ਇਹ ਆਵਾਜ਼ ਅਸਲ ਵਿੱਚ ਮੇਰੀ ਹੈ? ਇਹੋ ਜਿਹੇ ਬਹੁਤ ਸਾਰੇ ਸਵਾਲ ਸਾਡੇ ਜ਼ਿਹਨ ਵਿੱਚ ਉਦੋਂ ਉੱਠਣੇ ਸ਼ੁਰੂ ਹੋ ਗਏ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਆਇਆ AI, ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ। ਤੇ ਇਹ ਸਾਰੇ ਸਵਾਲ ਸਾਡੇ ਜ਼ਿਹਨ ਵਿੱਚ ਉੱਠਣੇ ਸੁਭਾਵਿਕ ਸਨ, ਕਿਉਂਕਿ ਨਾ ਸਿਰਫ ਸ਼ਕਲਾਂ ਤੇ ਆਵਾਜ਼ ਨੂੰ ਹੂਬਹੂ ਕ੍ਰੀਏਟ ਕਰ ਸਕਦਾ ਹੈ AI, ਬਲਕਿ ਇਸ ਤੋਂ ਵੀ ਬਹੁਤ ਜ਼ਿਆਦਾ ਹੋਰ ਕੰਮ ਕਰ ਸਕਦਾ ਹੈ ਜੋ ਸਾਡੀ ਤੁਹਾਡੀ ਸੋਚ ਤੋਂ ਵੀ ਪਰੇ ਨੇ। ਕੀ ਕੀ ਕਰ ਸਕਦਾ ਹੈ AI, ਕੀ ਕੀ ਸੰਭਾਵਨਾਵਾਂ ਨੇ, ਕੀ ਖਤਰੇ ਨੇ, ਕੀ ਇਸ ਦੇ ਵਿੱਚ ਕੋਈ ਸਾਨੂੰ ਨਵੀਆਂ ਉਮੀਦਾਂ ਨਜ਼ਰ ਆਉਂਦੀਆਂ ਨੇ? ਇਹਨਾਂ ਸਾਰੀਆਂ ਗੱਲਾਂ ਤੇ, ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਚਰਚਾ ਕਰਾਂਗੇ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਜੀ ਡਾਕਟਰ ਜਗਪ੍ਰੀਤ ਸਿੰਘ, ਜੋ ਕਿ ਅਸਿਸਟੈਂਟ ਪ੍ਰੋਫੈਸਰ ਨੇ IIT Ropar ਤੋਂ, ਤੇ ਉਹਨਾਂ ਦੇ ਨਾਲ ਬੈਠੇ ਨੇ ਜੀ ਡਾਕਟਰ ਸੁਕ੍ਰਿਤ ਗੁਪਤਾ, ਇਹ ਵੀ ਅਸਿਸਟੈਂਟ ਪ੍ਰੋਫੈਸਰ ਨੇ IIT Ropar ਵਿੱਚ। ਬਹੁਤ ਬਹੁਤ ਸਵਾਗਤ ਹੈ ਸਰ ਦੋਨਾਂ ਦਾ।
Thank you, ਸ਼ੁਕਰੀਆ, ਧੰਨਵਾਦ।
ਧੰਨਵਾਦ।
ਡਾਕਟਰ ਜਗਪ੍ਰੀਤ ਜੀ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅਸੀਂ ਟੈਕਨੋਲੋਜੀ ਦੇ ਇੱਕ ਅਹਿਮ ਰੈਵੋਲਿਊਸ਼ਨਰੀ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ, ਜਿੱਥੇ ਕੰਪਿਊਟਰ ਬਹੁਤ ਸਾਰੀਆਂ ਸਟੇਜਿਸ ਹੈ ਉਹਨਾਂ ਨੂੰ ਪਾਰ ਕਰਕੇ AI ਦੇ ਰੂਪ ਵਿੱਚ ਸਾਡੇ ਤੱਕ ਪਹੁੰਚਿਆ। ਹੁਣ ਹਰ ਬੰਦਾ ਜਿਹੜਾ ਉੱਠਦਾ ਉਹ AI ਇਹ ਕਰ ਦੇਗਾ, AI ਉਹ ਕਰ ਦੇਗਾ, ਅਸੀਂ ਬਹੁਤ ਕੁਝ ਇਹੋ ਜਿਹਾ ਸੁਣ ਰਹੇ ਹਾਂ, ਪਰ AI ਕੀ ਕਰ ਦੇਗਾ ਇਹ ਜਾਣਨ ਤੋਂ ਪਹਿਲਾਂ ਅਸੀਂ ਇਹ ਜ਼ਰੂਰ ਜਾਣਾਂਗੇ ਕਿ ਆਖਿਰ AI ਹੈ ਕੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਬੁਲਾਉਣ ਵਾਸਤੇ ਸਟੂਡੀਓ ਦੇ ਵਿੱਚ।
ਜੀ।
ਤੇ ਮੈਂ ਇਸ ਕੁਐਸਚਨ ਦਾ ਜਿਹੜਾ ਜਵਾਬ ਆ ਉਹ ਇੱਕ ਸਿੰਪਲ ਜਿਹੀ ਉਦਾਹਰਨ ਨਾਲ ਦੇਣ ਦੀ ਕੋਸ਼ਿਸ਼ ਕਰਾਂਗਾ।
ਜੀ।
ਜਿਵੇਂ ਕਿ ਇੱਕ ਬੱਚਾ ਪੈਦਾ ਹੁੰਦਾ, ਤੁਸੀਂ ਬੱਚੇ ਨੂੰ ਕੋਈ ਅਗਰ ਕੁਐਸਚਨ ਪੁੱਛੋ, ਪ੍ਰਸ਼ਨ ਪੁੱਛੋ, ਉਹਦਾ ਜਵਾਬ ਨਹੀਂ ਦੇ ਸਕਦਾ ਇੱਦਾਂ।
ਹੂੰ ਹੂੰ
ਜਿਵੇਂ ਜਿਵੇਂ ਉਹ ਵੱਡਾ ਹੁੰਦਾ, ਹੌਲੀ ਹੌਲੀ ਉਹਦਾ ਗਿਆਨ ਬਣਦਾ, ਜੋ ਉਹਦਾ ਦਿਮਾਗ ਹੈ ਉਹ ਚੀਜ਼ਾਂ ਨੂੰ ਵੇਖਦਾ ਹੈ, ਉਸ ਤੋਂ ਸਮਝਦਾ, ਉਹਦਾ ਗਿਆਨ ਬਣਦਾ।
ਹੂੰ ਹੂੰ
ਫਿਰ ਤੁਸੀਂ ਉਹਨੂੰ ਅੱਗੇ ਜਾ ਕੇ ਔਖੇ ਔਖੇ ਕੁਐਸਚਨ ਜਦੋਂ ਪੁੱਛਣੇ ਸ਼ੁਰੂ ਕਰਦੇ ਹੋ, ਪ੍ਰਸ਼ਨ ਪੁੱਛਦੇ ਹੋ, ਤਾਂ ਉਹ ਜਵਾਬ ਦਿੰਦਾ।
ਜੀ, ਹੂੰ
ਤਾਂ ਤੁਸੀਂ ਕਹਿੰਦੇ ਹੋ ਕਿ ਬੱਚਾ ਇੰਟੈਲੀਜੈਂਟ ਹੈ, ਬੜਾ ਬਹੁਤ ਸਮਝ ਗਿਆ, ਸਿੱਖ ਗਿਆ, ਉਸੇ ਤਰ੍ਹਾਂ ਨਾਲ ਹੀ ਜਿਵੇਂ ਤੁਸੀਂ ਹੁਣ ਇਹ ਸਮਝੋ ਕਿ ਜਿਵੇਂ ਮਸ਼ੀਨ ਹੈ ਸਾਡੀ, ਕੰਪਿਊਟਰ ਹੈ ਜਿਵੇਂ ਸਾਡਾ, ਤੇ ਜੇ ਕੰਪਿਊਟਰ ਨੂੰ ਵੀ ਅਸੀਂ ਇਹੀ ਚੀਜ਼ਾਂ ਜੋ ਇੱਕ ਬੱਚਾ ਦੇਖਦਾ ਸਿੱਖਦਾ ਹੈ, ਉਹੀ ਚੀਜ਼ਾਂ ਅਸੀਂ ਉਹਨੂੰ ਦੇਣੀਆਂ ਸ਼ੁਰੂ ਕਰ ਦਈਏ।
ਬਿਲਕੁਲ ਸਵਾਲ ਦਾ ਜਵਾਬ ਦੇਣਾ ਸਿੱਖ ਗਿਆ। ਜੀ
ਜਿਵੇਂ ਮੈਂ ਉਦਾਹਰਨ ਦੇਵਾਂ ਕਿ ਤਸਵੀਰਾਂ, ਜੋ ਤਸਵੀਰਾਂ ਅਸੀਂ ਦੇਖਦੇ ਹਾਂ, ਤੇ ਜੇ ਉਹ ਕਾਫੀ ਸਾਰੀਆਂ ਤਸਵੀਰਾਂ ਆਪਾਂ ਇਕੱਠੀਆਂ ਕਰਕੇ ਕੰਪਿਊਟਰ ਨੂੰ ਦਿਖਾ ਦਈਏ ਤੇ ਉਹਨੂੰ ਇਹ ਦੱਸ ਦਈਏ ਕਿ ਇਹਦੇ ਵਿੱਚੋਂ ਕਿੱਦਾਂ ਕੁਝ ਲਰਨ ਕਰਨਾ ਹੈ, ਸਿੱਖਣਾ ਹੈ ਕਿਵੇਂ, ਤਾਂ ਤੁਸੀਂ ਬਾਅਦ ਚੋਂ ਕੰਪਿਊਟਰ ਤੋਂ ਇਹ ਪੁੱਛੋ ਕਿ ਇਹਦੇ ਅੰਦਰ ਹੈ ਕੀ, ਤਾਂ ਤੁਹਾਨੂੰ ਜਵਾਬ ਦੇਗਾ।
ਹੂੰ ਜੀ ਹੂੰ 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 ਹੂੰ
ਇਹ ਹੈ ਕਿ ਜਿਹੜਾ ਉਹ ਜਵਾਬ ਦੇਗਾ, ਉਹ ਜ਼ਰੂਰੀ ਨਹੀਂ ਹੈ ਕਿ ਪੂਰਾ ਜਵਾਬ ਉਹ ਠੀਕ ਦੇਵੇ। ਉਹ ਤੁਹਾਨੂੰ ਅਨੁਮਾਨ ਦਿੰਦਾ ਹੈ, ਪਰਸੈਂਟੇਜ ਜਿਹਨੂੰ ਕਹਿ ਦਿੰਦੇ ਨਾ, ਪ੍ਰੋਬੇਬਿਲਿਟੀ ਉਹ ਦਿੰਦਾ।
ਹੂੰ ਹੂੰ ਹੂੰ
ਪਰ ਉਹਨੂੰ ਦੇਣ ਵਾਸਤੇ ਤੁਹਾਨੂੰ ਬਹੁਤ ਸਾਰੀਆਂ ਤਸਵੀਰਾਂ ਜਾਂ ਬਹੁਤ ਸਾਰੇ ਡਾਕੂਮੈਂਟ ਜਾਂ ਭਾਸ਼ਾਵਾਂ 'ਚ ਲਿਖਿਆ ਹੋਇਆ ਗਿਆਨ ਤੁਸੀਂ ਉਹਨੂੰ ਦਿਓ, ਤੇ ਉਸ ਤੋਂ ਬਾਅਦ 'ਚ ਤੁਸੀਂ ਉਹਨੂੰ ਪ੍ਰਸ਼ਨ ਉੱਤਰੀ ਕਰੋ, ਤੇ ਫਿਰ ਉਹ ਤੁਹਾਨੂੰ ਇਹੋ ਇਹੋ ਜਿਹੀ ਚੀਜ਼ਾਂ ਉਹਦੇ ਵਿੱਚੋਂ ਲੱਭ ਕੇ ਦੇਗਾ, ਤੇ ਤੁਸੀਂ ਫਿਰ ਹੈਰਾਨ ਹੋ ਜਾਂਦੇ ਹੋ ਕਿ ਕਿੱਦਾਂ ਆਇਆ।
ਹੂੰ ਜੀ ਹੂੰ ਜੀ
ਇਸ ਚੀਜ਼ ਨੂੰ ਅਸੀਂ ਕਹਿ ਦਿੰਦੇ ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ।
ਜੀ
ਤੇ ਇੱਕ ਬੜਾ ਜਦੋਂ ਇਹਦੇ 'ਚ ਰੈਵੋਲਿਊਸ਼ਨ ਹੋਣਾ ਸ਼ੁਰੂ ਹੋਇਆ 2016-17 'ਚ ਬਹੁਤ ਜ਼ਿਆਦਾ, ਕਿਉਂਕਿ ਸਾਨੂੰ ਉਹਨਾਂ ਨੂੰ ਕੰਪਿਊਟਰ ਦੇ ਐਲਗੋਰਿਥਮ ਨੂੰ ਚਲਾਉਣ ਵਾਸਤੇ ਹਾਰਡਵੇਅਰ ਵੀ ਚਾਹੀਦਾ ਸੀ, ਉਹ ਵੀ ਬਣਨਾ ਸ਼ੁਰੂ ਹੋ ਗਿਆ ਫਾਸਟ ਬਹੁਤ ਜ਼ਿਆਦਾ।
ਜੀ
ਤੇ ਨਾਲੇ ਇੱਕ ਨਾ ਪ੍ਰੋਜੈਕਟ ਸ਼ੁਰੂ ਹੋਇਆ ਜਿਹਦੇ ਵਿੱਚ ਕੀ ਕੀਤਾ ਸਟੈਨਫੋਰਡ ਦੇ ਕਈ ਵਿਗਿਆਨੀਆਂ ਨੇ ਕਿ ਉਹਨਾਂ ਨੇ ਬੜੀਆਂ ਸਾਰੀਆਂ ਤਸਵੀਰਾਂ ਇਕੱਠੀਆਂ ਕੀਤੀਆਂ।
ਹੂੰ ਹੂੰ ਜੀ
ਉਸ ਪ੍ਰੋਜੈਕਟ ਦਾ ਨਾਮ ਅਸੀਂ ਕਹਿ ਦਿੰਦੇ ਇਮੇਜਨੈਟ।
ਹੂੰ
ਉਸ ਇਮੇਜਨੈਟ ਦੇ ਵਿੱਚ ਜਿਵੇਂ ਮੰਨ ਲਓ ਜੇ ਮੈਂ ਕੰਪਿਊਟਰ ਨੂੰ ਇਹ ਦੱਸਣਾ ਹੈ ਕਿ ਇੱਕ ਫੋਟੋ ਦੇ ਵਿੱਚ ਇੱਕ ਬਿੱਲੀ ਹੈ, ਤਾਂ ਮੈਂ ਉਹਨੂੰ 60-70 ਹਜ਼ਾਰ ਬਿੱਲੀ ਦੇ ਫੋਟੋਆਂ ਦਿਖਾਈਆਂ ਵੱਖਰੀਆਂ ਵੱਖਰੀਆਂ, ਕਿ ਬਿੱਲੀ ਕੋਈ ਟੇਢੀ ਹੈ, ਕੋਈ ਇਸ ਤਰ੍ਹਾਂ ਬੈਠੀ ਹੈ, ਕੋਈ ਉਸ ਤਰ੍ਹਾਂ ਬੈਠੀ ਹੈ।
ਹੂੰ ਜੀ ਹੂੰ ਹੂੰ
ਪਰ ਉਹ ਦੇਣ ਤੋਂ ਬਾਅਦ ਇਕੱਲੀ ਬਿੱਲੀ ਨੇ ਤਾਂ ਬਹੁਤ ਸਾਰੀਆਂ ਤਸਵੀਰਾਂ, ਦੁਨੀਆ ਦੇ ਵਿੱਚ ਕੁੱਟ 60-70 ਹਜ਼ਾਰ ਲੋਕਾਂ ਨੇ ਉਹਦੇ 'ਚ ਪਾਰਟ ਲਿੱਤਾ।
ਹੂੰ
ਉਹਨਾਂ ਨੇ ਜਿਹੜੀਆਂ ਉਹ ਤਸਵੀਰਾਂ ਸੀ, ਉਹਨਾਂ ਦੇ ਉੱਪਰ ਉਹਨਾਂ ਨੇ ਲੇਬਲ ਕੀਤਾ ਕਿ ਇਹਦੇ 'ਚ ਕੀ ਹੈ।
ਜੀ ਹੂੰ
ਅਸੀਂ ਉਹਨੂੰ ਸਾਰਾ ਕੁਝ ਜੋ ਤਸਵੀਰਾਂ ਦੇ ਨਾਲ ਕਿ ਉਹਦੇ ਵਿੱਚ ਕੀ ਹੈ, ਅਸੀਂ ਉਹਨੂੰ ਦੇ ਦਿੱਤਾ।
ਹੂੰ
ਫਿਰ ਉਹਦੇ ਅੰਦਰ ਜਿਹੜੇ ਐਲਗੋਰਿਥਮ ਚੱਲ ਰਹੇ, ਉਹਨਾਂ ਨੇ ਉਸ ਨੂੰ ਲਰਨ ਕੀਤਾ। ਐਂਡ then
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਪਹਿਲਾਂ AI ਨੂੰ ਖੁਦ ਟ੍ਰੇਨ ਕੀਤਾ ਤੇ ਫਿਰ ਉਸ ਤੋਂ ਬਾਅਦ AI ਸਾਨੂੰ ਜਵਾਬ ਦੇ ਰਿਹਾ।
ਸਭ ਤੋਂ ਜਿਹੜਾ ਮਹੱਤਵਪੂਰਨ ਜਿਹੜਾ ਇੱਕ ਪਾਰਟ ਹੈ AI ਦੇ ਵਿੱਚ, ਉਹ ਇਹੀ ਹੈ ਕਿ ਤੁਸੀਂ ਉਹਨੂੰ ਪਹਿਲਾਂ ਡੇਟਾ ਦੇਣਾ ਆ।
ਹੂੰ ਹੂੰ
ਕੰਪਿਊਟਰ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਫਾਸਟ ਕੰਮ, ਤੇਜ਼ ਕੰਮ ਕਰ ਸਕਦੀ ਹੈ, ਪਰ ਆਪਣੇ ਆਪ ਨਹੀਂ ਕਰਦੀ ਕੁਝ, ਉਹਨੂੰ ਦੱਸਣਾ ਪੈਂਦਾ।
ਜੀ ਜੀ ਬਿਲਕੁਲ। ਡਾਕਟਰ ਸੁਖਪ੍ਰੀਤ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਜਿਵੇਂ ਕਿ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਕੰਪਿਊਟਰ ਨੂੰ ਪਹਿਲਾਂ ਅਸੀਂ ਸਾਰੇ ਜਾਣਦੇ ਹਾਂ ਕਿ ਕੰਪਿਊਟਰ ਆਪਣੇ ਆਪ ਕੰਮ ਨਹੀਂ ਕਰਦਾ, ਅਸੀਂ ਪ੍ਰੋਗਰਾਮਿੰਗ ਕਰਕੇ ਉਹਦੇ ਵਿੱਚ ਉਹ ਫੀਡ ਕਰਦੇ ਹਾਂ ਤੇ ਉਹਦੇ ਹਿਸਾਬ ਨਾਲ ਹੀ ਉਹ ਕੰਮ ਕਰਦਾ।
ਬਿਲਕੁਲ।
ਪਰ ਪਿੱਛੇ ਜਿਹੇ ਇੱਕ ਮੈਂ ਇੰਟਰਵਿਊ ਦੇਖ ਰਹੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਕੈਪਚਾ ਪਜ਼ਲ ਹੈ, ਕੈਪਚਾ ਪਜ਼ਲ ਨੂੰ ਸੋਲਵ ਕਰਨ ਲਈ ਦਿੱਤਾ ਗਿਆ ਕੰਪਿਊਟਰ ਨੂੰ।
ਹੂੰ ਹੂੰ
ਕੰਪਿਊਟਰ ਆਪਣੇ ਆਪ ਉਹਨੂੰ ਸੋਲਵ ਕਰ ਨਹੀਂ ਸਕਦਾ ਸੀ, ਪਰ ਉਹਨੇ ਆਪਣਾ ਦਿਮਾਗ ਲਗਾਇਆ।
ਹੂੰ ਹੂੰ
ਉਹਨੇ ਦਿਮਾਗ ਕਿੱਦਾਂ ਲਗਾਇਆ? ਉਹਨੇ ਇਹ ਕਿਹਾ ਕਿ ਮੇਰੀ ਅੱਖ ਦੇ ਵਿੱਚ ਨੁਕਸ ਹੈ ਤੇ ਮੈਂ ਇਹਨੂੰ ਨਹੀਂ ਕਰ ਸਕਦਾ, ਇਸ ਕਰਕੇ ਤੁਸੀਂ ਮੇਰੇ ਲਈ ਸੋਲਵ ਕਰਕੇ ਦਿਓ।
ਹੂੰ ਹੂੰ।
ਇਹਦਾ ਮਤਲਬ ਤਾਂ ਇਹ ਹੋਇਆ ਕਿ ਕੰਪਿਊਟਰ ਨੇ ਕੀ ਆਪਣੇ ਆਪ ਸੋਚਣਾ ਸ਼ੁਰੂ ਕਰ ਦਿੱਤਾ, ਉਹਨੇ ਉਹ ਐਕਸਕਿਊਜ਼ ਬਣਾਇਆ।
उसने एक्चुअली वो वाली बहुत सारी तस्वीरें देखी।
ਜੀ
उन तस्वीरों से उसने उस तस्वीर को मल्टीपल हिस्सों में काटा एंड फिर उन हिस्सों को उसने रिकग्नाइज किया कि हर एक हिस्से का क्या मतलब है और फिर उसका जो मतलब है, it fed it into the जो उसका सवाल था एंड उससे उसने जवाब पता कर लिया।
ਜੀ
तो AI is not just खाली इमेजेस के लिए नहीं है।
ਜੀ।
AI can be in multiple systems.
ਹੂੰ
Basically तीन फेजेस में बात करते हैं AI के बारे में हम।
ਹੂੰ
सबसे पहले, जैसे प्रोफेसर जगप्रीत बता रहे थे कि the first phase is sensing। जब आप सेंस करते हो कि what is it that you have, क्या है आपके सामने, ठीक है।
ਹੂੰ
वो खाली तस्वीरों पे हो सकता है, आवाज़ पे हो सकता है और बहुत तरह की चीज़ों पे हो सकता है। जैसे ट्रैफिक में अभी हम थे तो ट्रैफिक के ऊपर हो सकता है, ट्रैफिक को
ਲੈਂਗੁਏਜ, ਭਾਸ਼ਾ ਲਿਖੀ ਹੋਈ, ਡਾਕੂਮੈਂਟਸ।
ਜੀ ਬਿਲਕੁਲ।
सेंस कर सकता है वो, लैंग्वेज के ऊपर हो सकता है, भाषा के ऊपर हो सकता है। Then the idea is कि क्या क्या वो सिस्टम उस चीज़ को समझ सकता है, क्या वो उससे कोई सेंस बना सकता है।
ਹੂੰ
तो वंस एक बार वो सेंस बना ले, उसके बाद क्या वो उसके जो उसने समझा उसके ऊपर कुछ कर सकता है।
ਹੂੰ
तो ये तीन उसमें पार्ट्स रहते हैं, सेंसिंग, कॉम्प्रीहेंशन एंड एक्शन। तो that is an AI system for you।
ਜੀ। ਡਾਕਟਰ ਜਗਪ੍ਰੀਤ ਜੀ, ਭਾਰਤ ਦੇ ਵਿੱਚ ਜੇ ਅਸੀਂ ਲਗਾ ਕੇ ਚੱਲੀਏ ਤਾਂ ਕੀ ਲੱਗਦਾ ਹੈ ਕਿ ਕੀ ਸੰਭਾਵਨਾਵਾਂ ਨੇ AI ਦੀਆਂ?
ਭਾਰਤ ਜਿਵੇਂ ਦੂਸਰੇ ਦੇਸ਼ਾਂ ਦੇ ਵਿੱਚ ਵੀ ਬਹੁਤ ਕੰਮ ਚੱਲ ਰਿਹਾ AI ਦੇ ਵਿੱਚ, ਭਾਰਤ ਦੇ ਵਿੱਚ ਵੀ ਹੁਣ ਵੱਡੇ ਕਦਮ ਲਏ ਜਾ ਰਹੇ ਆ AI ਦੇ ਵਿੱਚ।
ਹੂੰ
ਜਿਵੇਂ ਕਿ ਪਿੱਛੇ ਜਿਹੇ ਹੀ ਜਿਹੜੀ ਮਿਨਿਸਟਰੀ ਆਫ ਐਜੂਕੇਸ਼ਨ ਹੈ, ਉਹਨਾਂ ਨੇ ਤਿੰਨ ਸੈਂਟਰ ਸਕੂਲ ਜਿਹਨੂੰ ਕਹਿ ਦਿੰਦੇ ਆ, ਉਹ AI ਦੇ ਬਣਾਉਣੇ ਉਹਨਾਂ ਨੇ ਮਿੱਥੇ ਆ।
ਜੀ ਹੂੰ ਹੂੰ
ਉਹਦੇ ਵਿੱਚ ਉਹਨਾਂ ਨੇ ਲਿਖਿਆ ਐਗਰੀਕਲਚਰ, ਸਾਡੀ ਖੇਤੀਬਾੜੀ ਦੇ ਉੱਪਰ ਉਹਨਾਂ ਨੇ AI ਨੂੰ ਦੇਖਣਾ ਕਿੱਦਾਂ ਲਗਾਉਣਾ।
ਹੂੰ
ਫਿਰ ਦੂਸਰਾ ਉਹਨਾਂ ਨੇ ਦੇਖਿਆ ਹੈ ਹੈਲਥ ਕੇਅਰ, ਕਿ ਆਪਾਂ ਸਿਹਤ ਵਿਭਾਗ ਨੂੰ ਕਿੱਦਾਂ ਬੈਨੀਫਿਟ ਦੇ ਸਕਦੇ ਹਾਂ।
ਹੂੰ
ਤੀਸਰਾ ਹੈਗਾ ਆਪਣੇ ਜਿਹੜੇ ਸ਼ਹਿਰ ਹੈ ਉਹਨਾਂ ਨੂੰ ਕਿਵੇਂ ਸਸਟੇਨੇਬਲ ਇੱਕ ਵਧੀਆ ਸ਼ਹਿਰ ਦੇ ਰੂਪ 'ਚ ਬਣਾ ਸਕਦੇ ਹਾਂ। ਇਹ ਤਿੰਨ ਸੈਂਟਰ ਉਹਨਾਂ ਨੇ ਬਣਾਏ।
ਹੂੰ
ਉਹਨਾਂ ਨੇ ਕੁਝ ਹਜ਼ਾਰ ਕਰੋੜ ਦਾ ਇਹਦਾ ਰੱਖਿਆ, ਉਹਨਾਂ ਨੇ ਬਜਟ ਰੱਖਿਆ ਤੇ ਉਹਨਾਂ ਨੇ ਉਹ ਜਿਹੜੇ ਸੈਂਟਰ ਉਹ ਤਿੰਨ IITs ਨੂੰ ਦਿੱਤੇ ਆ।
ਜੀ।
ਉਹਦੇ ਵਿੱਚੋਂ ਇੱਕ ਜਿਹੜਾ ਸੈਂਟਰ ਐਗਰੀਕਲਚਰ ਦਾ, ਉਹ IIT Ropar ਦੇ ਹਿੱਸੇ 'ਚ ਆਇਆ।
ਹੂੰ ਜੀ।
ਹੁਣ IIT Ropar ਤੇ ਦੂਜੇ ਜਿਹੜੇ IIT ਕੀ ਕਰਨਗੇ, ਉਹ ਆਪ ਤੇ ਆਪਣੇ ਵਿਗਿਆਨੀ ਤੇ ਜਿਹੜੀਆਂ ਸਾਡੀਆਂ ਇੰਡਸਟਰੀਜ਼ ਨੇ ਵੱਡੀਆਂ ਛੋਟੀਆਂ ਭਾਰਤ ਦੇ ਵਿੱਚ, ਉਹ ਸਾਰੇ ਮਿਲ ਕੇ ਇਹਨਾਂ ਜਿਹੜੇ ਵੱਖਰੇ ਵੱਖਰੇ ਵਿਸ਼ੇ ਹੈ ਉਹਨਾਂ ਦੇ ਵਿੱਚ ਕੰਮ ਕਰਨਗੇ।
ਹੂੰ
ਉਹਨਾਂ 'ਚ ਦੇਖਣਗੇ ਕਿ ਕਿਵੇਂ ਆਪਾਂ AI ਨੂੰ ਉਹਨਾਂ ਵਿਸ਼ਿਆਂ ਦੇ ਵਿੱਚ ਲਗਾ ਸਕਦੇ ਹਾਂ। ਜਿਵੇਂ ਕਿ ਜੇ ਐਗਰੀਕਲਚਰ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਐਗਰੀਕਲਚਰ ਖੇਤੀਬਾੜੀ 'ਚ ਇੱਕ ਜਿਹੜਾ ਚੈਲੰਜ ਹੁੰਦਾ ਉਹ ਹੈਗਾ ਮੌਸਮ ਦਾ, ਕਿ ਮੌਸਮ ਕਿਵੇਂ ਬਦਲਦਾ ਹੈ ਤੇ ਮੌਸਮ ਦੇ ਹਿਸਾਬ ਨਾਲ ਕਿਵੇਂ ਤੁਸੀਂ ਆਪਣੀਆਂ ਫਸਲਾਂ ਜਿਹੜੀਆਂ ਬੀਜਣੀਆਂ।
ਹੂੰ
ਉਹਦੇ ਪ੍ਰਤੀ ਫਿਰ ਕੀ ਹੁੰਦਾ ਹੈ ਕਿ ਜਿਹੜਾ ਤੁਸੀਂ ਡੇਟਾ ਜਿਹੜਾ ਹੈਗਾ ਮੌਸਮ ਦਾ, ਜਿਵੇਂ ਕਈ ਸਾਲਾਂ ਦਾ, ਉਹ ਤੁਸੀਂ ਇਕੱਠਾ ਕਰਦੇ ਹੋ।
ਹੂੰ ਹੂੰ ਜੀ।
ਹੁਣ ਉਹ ਬਹੁਤ ਸਾਰਾ ਡੇਟਾ ਹੋ ਗਿਆ। ਹੁਣ ਇੰਨਾ ਸਾਰਾ ਡੇਟਾ ਜੇ ਤੁਸੀਂ ਮੈਨੂੰ ਕਹੋ ਜਾਂ ਸੁਖਰੀਤ ਜੀ ਨੂੰ ਕਹੋ ਕਿ ਬੈਠ ਕੇ ਉਹਨੂੰ ਦੇਖੋ, ਸਮਝੋ, ਫਿਰ ਅੱਗੇ ਕੀ ਹੋਊਗਾ, ਉਹ ਮੁਸ਼ਕਲ ਹੈ।
ਜੀ। ਹੂੰ
ਫਿਰ ਅਸੀਂ ਲੈ ਆਉਣੇ ਕੰਪਿਊਟਰ ਤੇ AI models ਨੂੰ ਕਿ ਤੁਸੀਂ ਇੰਨਾ ਸਾਰਾ ਡੇਟਾ ਨੂੰ ਦੇਖੋ ਦੇਖ ਕੇ ਉਹਨੂੰ ਸਮਝੋ ਤੇ ਉਹਨੂੰ ਬਾਅਦ ਚ ਇਹਨੂੰ ਕਹਿੰਦੇ ਪ੍ਰੈਡਿਕਸ਼ਨ, ਜਿਵੇਂ ਕਿ ਅੱਗੇ ਤੁਸੀਂ ਪ੍ਰੈਡਿਕਟ ਕਰਦੇ ਆ, ਸਾਨੂੰ ਜਿਹੜੀ ਸਹੀ ਜਿਹੜੀ ਜਾਣਕਾਰੀ ਦਿੱਤੀ ਜਾਵੇ ਮੌਸਮ ਦੀ।
ਹੂੰ ਜੀ ਜੀ ਬਿਲਕੁਲ, ਕਾਫੀ ਬਿਲਕੁਲ। ਅੱਗੇ ਜਿਹੜਾ ਸਾਨੂੰ ਜਾਣਕਾਰੀ ਮਿਲਦੀ ਹੁੰਦੀ ਸੀ, ਉਹ ਗਲਤ ਹੋ ਜਾਂਦੀ ਹੁੰਦੀ ਸੀ। ਜਦੋਂ ਮੌਸਮ ਵਿਭਾਗ ਕਹਿ ਦਿੰਦਾ ਹੁੰਦਾ ਸੀ ਬਾਰਿਸ਼ ਆਣੀ, ਉਦੋਂ ਨਹੀਂ ਆਉਂਦੀ ਹੁੰਦੀ ਸੀ, ਔਰ ਬਹੁਤ ਸਾਰੇ ਇਹੋ ਜਿਹੇ ਮੀਮਸ ਬਣੇ, ਜੋਕ ਵੀ ਬਣੇ। ਪਰ ਅੱਜ ਕੱਲ ਜਿਹੜੀ ਭਵਿੱਖਬਾਣੀ ਆ ਰਹੀ ਹੈ, ਉਹ ਕਾਫੀ ਹੱਦ ਤੱਕ ਐਕੂਰੇਟ ਹੁੰਦੀ ਹੈ।
ਹਾਂ, ਕਾਫੀ ਤੇ ਮੌਸਮ ਇਹਦੇ ਇਹ ਮਾਡਲ ਨੂੰ ਕਾਫੀ ਜ਼ਿਆਦਾ ਅਸੀਂ ਅੱਗੇ ਡਿਵੈਲਪ ਕਰ ਰਹੇ ਹਾਂ।
ਜੀ
ਉਵੇਂ ਜਿਵੇਂ ਐਗਰੀਕਲਚਰ ਹੈ, ਉਵੇਂ ਹੀ ਤੁਹਾਡਾ ਹੈਲਥ ਕੇਅਰ ਦੇ ਵਿੱਚ ਵੀ ਲੱਗੇ ਹੋਏ ਆ।
ਬਿਲਕੁਲ। ਡਾਕਟਰ ਸੁਖਪ੍ਰੀਤ ਜੀ ਨੂੰ ਮੈਂ ਪੁੱਛਣਾ ਚਾਹੂੰਗੀ, ਕਿਉਂਕਿ AI ਦੇ ਵਿੱਚ, ਹੈਲਥ ਕੇਅਰ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ,
ਤੇ
हाँ जी,
ਤੇ ਹੈਲਥ ਕੇਅਰ ਦੇ ਇਹਦੇ ਵਿੱਚ, ਡਿਪਾਰਟਮੈਂਟ ਦੇ ਵਿੱਚ AI ਤੁਹਾਨੂੰ ਕੀ ਲੱਗਦਾ ਕੀ ਰੋਲ ਅਦਾ ਕਰ ਸਕਦਾ?
हेल्थ केयर में एआई के बहुत बहुत डाइवर्स एप्लीकेशंस है, बहुत अलग अलग तरह के एप्लीकेशंस हैं।
ਜੀ।
हेल्थ केयर में आप you can look for different जो, सो फॉर एग्जांपल जैसे कैंसर है, इवन जैसे ब्लड कैंसर है, तो ब्लड कैंसर को कैसे डिटेक्ट करें, उसके जो डिफरेंट तरीके हैं, जो डिफरेंट सब टाइप्स है ब्लड कैंसर की, उसको कैसे डिटेक्ट करें, उसमें अगर कोई दवाई ले रहा है तो वो दवाई ने ठीक से इम्पैक्ट किया है या नहीं किया है, उसको कैसे जांचें।
ਹੂੰ ਜੀ ਹੂੰ ਹੂੰ
So all these for example applications can be done under AI for healthcare.
ਹੂੰ
Further, you can also predict कि जैसे अगर हम ये दवाई देते हैं किसी को तो इससे इस पर्टिकुलर बीमारी में क्या असर पड़ेगा, या फिर इस दवाई को देने के बाद इस पेशेंट की इस बीमारी से कितनी लंबी लाइफ बढ़ जाएगी।
ਹੂੰ
डॉक्टर्स जो बहुत डेटा रोज़ देखते हैं, डिफरेंट टाइप्स ऑफ डेटा, जैसे इमेजेस देखते हैं, आपके मस्तिष्क की, आपके हड्डियों की तस्वीरें देखते हैं, अगर आप इनको एआई मॉडल्स में फीड करें तो rather than the doctor looking at each pixel, AI model can guide him or her कि आप यहाँ पे देखिए। सिमिलरली जैसे कोविड में हुआ तो बहुत सारे जो चेस्ट एक्सरेज थे उनमें हमने pneumonia, we had to diagnose that. AI models helped in screening. तो instead of the doctor seeing सारे पेशेंट्स का जो स्कैन्स थे, एआई मॉडल में आप वो स्कैन फीड करो and it can pin point कि ये निमोनिया का कहाँ पे इसमें स्कैन में है या नहीं है। सिमिलरली आप क्या बोलते हैं, जैसे आप हॉस्पिटल में जाते हैं, आपको 2 घंटे लगते हैं, रादर देन आपको 2 घंटे लगे, आपका क्यूइंग मैनेजमेंट सिस्टम है वो AI can manage that based on what inputs it gets from the sensors that are there in your hospitals. जैसे आप एमआरआई के लिए जाते हैं तो बहुत सेंटर्स में बहुत रश होता है, एआई क्यूइंग कर सकता है कि किसको कब भेजें ताकि वो I mean, so that it happens more efficiently. So there are multiple applications of AI in healthcare. It is basically दो तीन उसको उसमें डोमेन्स में करते हैं, diagnosis, prognosis and miscellaneous applications. तो मैंने पहले डायग्नोसिस के बारे में बात की, फिर प्रोग्नोसिस के बारे में कि क्या दवाई सबसे ज़्यादा काम करेगी, and then in miscellaneous applications where you make systems more efficient.
ਜੀ।
ਮੈਂ ਇਹਦੇ 'ਚ ਇੱਕ ਜੋੜਨਾ ਚਾਹੂੰਗਾ, ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ, ਅੱਜ ਕੱਲ੍ਹ ਜਿਵੇਂ ਆਪਾਂ ਸਮਾਰਟ ਵਾਚਿਸ ਜਾਂ ਡਿਵਾਈਸਿਸ ਵੀ ਲੈ ਆਉਂਦੇ ਹਾਂ ਨਾ, ਜਿਵੇਂ ਇਹਦੇ ਵਿੱਚ ਵੀ ਤੁਸੀਂ ਜਿਹੜੀ ਹੈ ਆਪਣੀ ਤੁਹਾਡਾ ਹਾਰਟ ਰੇਟ ਆ ਗਈ ਜਾਂ ਬੀਪੀ ਦਾ ਵੀ ਆ ਗਿਆ, ਚੀਜ਼ਾਂ ਆ ਗਈਆਂ।
ਜੀ ਜੀ ਬਿਲਕੁਲ, ਬਹੁਤ ਕੁਝ ਉਹ ਦੱਸ ਦਿੰਦਾ। ਬਿਲਕੁਲ, ਈਵਨ ਇਹ ਵੀ ਦੱਸਦਾ ਕਿ ਹੁਣ ਤੁਸੀਂ ਉੱਠ ਕੇ ਤੁਰੋ, ਬਹੁਤ ਬੈਠ ਲਿਆ।
ਤੇ ਕਈ ਇੱਦਾਂ ਦੇ ਕੇਸਿਸ ਤੁਸੀਂ ਸੁਣੇ ਹੋਣੇ ਆ, ਤੁਸੀਂ ਕਈ ਸੁਣੇ ਹੋਣੇ ਆ ਇੱਦਾਂ ਦੇ ਕੇਸਿਸ ਵੀ ਕਿ ਉਹਨੇ ਸਵੇਰ ਤੋਂ ਜਿਵੇਂ ਕਿਸੇ ਦੀ ਹਾਰਟ ਰੇਟ ਨੂੰ ਜਾਂਚਿਆ ਤੁਹਾਡੀ ਵਾਚ ਨੇ, ਤੇ ਵਾਚ ਨੇ ਪਹਿਲਾਂ ਹੀ ਇੱਕ ਪ੍ਰੈਡਿਕਟ ਕੀਤਾ ਕਿ ਸ਼ਾਇਦ ਉਸ ਬੰਦੇ ਨੂੰ ਹਾਰਟ ਅਟੈਕ ਜਾਂ ਇਹ ਆ ਸਕਦਾ।
ਹਾਂ ਹਾਂ। ਹੂੰ ਹੂੰ ਹੂੰ
ਤੇ ਉਹ ਬੰਦਾ ਪਹੁੰਚ ਗਿਆ ਹਸਪੀਟਲ, ਤੇ ਉੱਥੇ ਜਾ ਕੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਕਿ ਹਾਂ, ਕਿ ਉਹ ਆ ਸਕਦਾ ਸੀਗਾ, ਉਹ ਇੱਕ ਸਟੇਜ 'ਤੇ ਸੀਗਾ ਤੇ ਉਸ ਬੱਚੇ ਦੀ ਜਿਹੜੀ ਬੰਦੇ ਦੀ ਜਾਂਚ ਜਿਹੜੀ ਹੈ ਮਤਲਬ ਬਚ ਗਈ ਹੈ।
ਉਹਦੀ ਜਾਨ ਬਚ ਗਈ। ਹੂੰ ਜੀ।
ਤਾਂ ਇੱਦਾਂ ਦੇ ਵੀ ਜਿਹੜੇ ਹੈਲਥ ਕੇਅਰ ਦੇ ਵਿੱਚ ਜਿਹੜੇ ਸਮਾਰਟ ਡਿਵਾਈਸਿਸ ਹੈ ਜਿਵੇਂ, ਉਹ ਵੀ AI ਦੇ ਉੱਪਰ ਬਹੁਤ ਸਾਰੇ ਬਣ ਰਹੇ ਆ ਜਿਹੜੇ ਅੱਗੇ ਤੋਂ ਬਜ਼ੁਰਗਾਂ ਨੂੰ ਵੀ ਕੰਮ ਆ ਸਕਦੇ ਆ।
ਹੂੰ ਹੂੰ ਜੀ ਬਿਲਕੁਲ, ਹੈਲਥ ਕੇਅਰ ਦੇ ਵਿੱਚ ਮਤਲਬ ਬਹੁਤ ਸਾਰੀਆਂ ਸੰਭਾਵਨਾਵਾਂ ਮੌਜੂਦ ਨੇ ਕਿ ਜਿਹਦੇ ਚ ਅਸੀਂ ਬਹੁਤ ਅੱਗੇ ਤੱਕ ਜੋ ਹਜੇ ਤੱਕ ਸੋਚ ਨਹੀਂ ਸਕੇ, ਉਹ AI ਦੇ ਨਾਲ
हाँ, ਐਬਸੋਲੂਟਲੀ,
ਹਾਂਜੀ ਹਾਂਜੀ
ਉਹ ਸਾਰਾ ਕੁਝ ਪੋਸੀਬਲ ਹੋ ਸਕਦਾ।
ਐਬਸੋਲੂਟਲੀ।
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ AI, ਤੁਸੀਂ ਦੱਸਿਆ ਕਿ ਐਗਰੀਕਲਚਰ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾ ਸਕਦਾ ਹੈ, ਇਸ ਨੂੰ ਅਸੀਂ ਪੜ੍ਹਾਈ ਦੇ ਵਿੱਚ, ਹੋਰ ਬਹੁਤ ਸਾਰੇ ਫੀਲਡ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਪਰ ਕਿੱਥੇ ਇਹਨੂੰ ਯੂਜ਼ ਨਹੀਂ ਕੀਤਾ ਜਾ ਸਕਦਾ AI ਨੂੰ, ਤੁਹਾਨੂੰ ਕੀ ਲੱਗਦਾ?
ਕਿੱਥੇ ਯੂਜ਼ ਨਹੀਂ ਕੀਤਾ ਜਾ ਸਕਦਾ?
ਬਿਲਕੁਲ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਮੈਨੂੰ ਲੱਗਦਾ ਹੋਣਗੀਆਂ ਜਿੱਥੇ, ਕਿਉਂਕਿ ਕੰਪਿਊਟਰ ਹਰ ਇੱਕ ਚੀਜ਼ ਦਾ ਹੱਲ ਤਾਂ ਨਹੀਂ ਹੋ ਸਕਦਾ।
ਦੇਖੋ, ਹਜੇ ਵੀ ਨਾ ਜਿਵੇਂ ਸੁਕ੍ਰਿਤ ਜੀ ਨੇ ਵੀ ਗੱਲ ਕੀਤੀ, ਜਿਹੜੇ ਜਿਵੇਂ ਤੁਸੀਂ ਡਾਇਗਨੋਸ ਕਰਨੇ ਆ ਜਿਵੇਂ ਬ੍ਰੇਨ ਦੀ ਇਮੇਜਿਸ ਨੂੰ ਦੇਖ ਕੇ, ਹਜੇ ਵੀ ਸਾਰੇ ਮਾਡਲ ਉਸ ਜਗ੍ਹਾ ਤੇ ਵੀ ਨਹੀਂ ਪਹੁੰਚੇ ਕਿ ਤੁਸੀਂ ਉਹਨਾਂ ਤੇ 100% ਵੀ ਯਕੀਨ ਕਰ ਲਓ
ਹੂੰ ਹੂੰ ਹੂੰ
ਭਰੋਸਾ ਕਰੋ।
ਕਿ ਇਹ ਬਿਲਕੁਲ ਠੀਕ ਹੈ।
ਹੂੰ ਬਿਲਕੁਲ।
ਤਾਂ ਹੁਣ ਕੀ ਹੁੰਦਾ ਹੈ ਕਿ ਹੁਣ ਕਈ ਤਾਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਤਾਂ ਮਾਡਲ ਬਣਾ ਰਹੀਆਂ, ਉਹਦੇ 'ਚ ਬਹੁਤ ਜ਼ਿਆਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਕੱਲੀਆਂ ਤਸਵੀਰਾਂ ਨਹੀਂ, ਤਸਵੀਰਾਂ ਵੀ, ਆਵਾਜ਼ ਵੀ, ਲਿਖਤ ਵੀ, ਚੀਜ਼ਾਂ ਉਹ ਸਾਰਾ ਕੁਝ ਦੇਣਾ ਪੈਂਦਾ।
ਹੂੰ ਹਰ ਇੱਕ ਚੀਜ਼, ਬਿਲਕੁਲ। ਹੂੰ
ਉਸ ਸਾਰੇ ਜਿਹੜਾ ਡੇਟਾ ਜਿਹੜਾ ਅਸੀਂ ਲੈ ਰਹੇ ਉਹਨੂੰ ਪ੍ਰੋਸੈਸ ਕਰਨ 'ਚ ਸੌਖਾ ਕੰਮ ਨਹੀਂ ਹੈਗਾ, ਇਹ ਬਹੁਤ ਔਖਾ ਕੰਮ ਹੈ।
ਬਿਲਕੁਲ, ਇਹ ਪ੍ਰੋਗਰਾਮਿੰਗ, ਹਾਂ ਬਿਲਕੁਲ
ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇਵਾਂ ਤਾਂ ਜਿਵੇਂ ਆਪਣੇ ਹੁਣ ਪਾਵਰ ਪਲਾਂਟ ਨੇ, ਕਿੰਨੇ ਹੀ ਵੱਡੇ ਵੱਡੇ ਮੈਗਾਵਾਟ ਦੇ ਪਾਵਰ ਪਲਾਂਟ ਚਾਹੀਦੇ ਹੈ ਉਹਨਾਂ ਵੱਡੇ ਸੁਪਰ ਕੰਪਿਊਟਰਾਂ ਨੂੰ ਇਹ ਚੀਜ਼ਾਂ ਸਿਖਾਉਣ ਵਾਸਤੇ।
ਜੀ। ਹੂੰ
ਹੁਣ ਜੇ ਕੋਈ ਕੰਪਨੀ ਆ ਕੇ ਇੱਕ ਛੋਟੀ ਜਿਹੀ ਐਪਲੀਕੇਸ਼ਨ ਬਣਾ ਦੇ, ਜ਼ਿਆਦਾ ਸਿਖਾਇਆ ਵੀ ਨਹੀਂ ਉਸ ਮਾਡਲ ਨੂੰ, ਤਾਂ ਉਹ ਮਾਡਲ ਇਹ ਹੋ ਸਕਦਾ ਕਿ ਜ਼ਿਆਦਾ ਗਲਤ ਆਨਸਰ ਹੀ ਦੇਵੇ।
ਹੂੰ ਹੂੰ
ਤਾਂ ਤੁਸੀਂ ਹਰੇਕ ਵਿਸ਼ੇ 'ਚ ਹਰੇਕ ਜਿਹੜੀ AI ਜਿਹੜਾ ਐਲਗੋਰਿਥਮ ਜਾਂ ਮਾਡਲ ਹੈ ਜੋ ਤੁਸੀਂ ਕੀਤਾ ਐਪਲੀਕੇਸ਼ਨ ਹੈ, ਤੁਸੀਂ ਪੂਰਾ ਭਰੋਸਾ ਉਹਦੇ 'ਤੇ ਹਮੇਸ਼ਾ ਲਈ ਨਹੀਂ ਕਰ ਸਕਦੇ।
ਜੀ।
ਜਿਵੇਂ ਸਾਡੇ ਬੱਚੇ ਹੀ ਹੈ, ਅੱਜ ਕੱਲ੍ਹ ਕੀ ਕਰਦੇ ਆ, ਤੁਸੀਂ ਇਹ ਵੀ ਪੁੱਛਣਾ ਚਾਹੁੰਦੇ ਸੀਗੇ ਕਿ ਬੱਚੇ ਕਿਵੇਂ ਉਹਨੂੰ ਵਰਤਦੇ AI ਨੂੰ।
ਨਹੀਂ, ਮੈਂ ਬਿਲਕੁਲ, ਮੇਰਾ ਸਵਾਲ ਇਹ ਸੀ ਕਿ ਪੜ੍ਹਾਈ ਦੇ ਵਿੱਚ ਜੇ ਅਸੀਂ ਕਹੀਏ ਕਿ ਸਾਡੀ ਸਰਕਾਰ ਪੜ੍ਹਾਈ ਦੇ ਵਿੱਚ AI ਨੂੰ ਉਹ ਕਿਵੇਂ ਯੂਜ਼ ਕਰ ਸਕਦੀ ਹੈ?
ਤੇ ਹੁਣ ਪੜ੍ਹਾਈ ਦੇ ਵਿੱਚ ਹੀ ਨਹੀਂ, ਜਿਵੇਂ ਹੁਣ ਇੱਦਾਂ ਹੀ ਹੈ, ਜਿਵੇਂ ਹੁਣ ਅੱਜ ਕੱਲ੍ਹ ਅਸੀਂ ਦੇਖ ਰਹੇ ਜਿਵੇਂ ਹੁਣ IIT ਤੋਂ ਆਉਂਦੇ ਹਾਂ, ਬੱਚੇ ਕੀ ਕਰਦੇ ਆ ਕਿ ਤੁਸੀਂ ਉਹਨਾਂ ਨੂੰ ਕੋਈ ਚੀਜ਼ ਪੜ੍ਹਨ ਵਾਸਤੇ ਦਿਓ, ਉਹਨਾਂ ਨੂੰ ਔਖੀ ਲੱਗ ਰਹੀ ਹੈ ਨਾ ਪੜ੍ਹਨ ਵਾਸਤੇ, ਤਾਂ ਉਹ ਕੀ ਕਰਦੇ ਆ ਕਿ ਉਹ ਇਹਨਾਂ ਨੂੰ ਦੇ ਦਿੰਦੇ ਮਾਡਲ ਨੂੰ, AI model ਨੂੰ।
ਹੂੰ ਬਿਲਕੁਲ।
ਫਿਰ ਉਹ AI model ਨੂੰ ਕਹਿੰਦੇ ਕਿ ਇਹਨੂੰ ਨਾ ਤੁਸੀਂ ਸਾਡੇ ਨਾਲ ਸੰਖੇਪ ਕਰਕੇ ਦੱਸ ਦਿਓ।
ਹੂੰ ਹੂੰ
ਜੇ ਉਹ 10 ਪੇਜਿਸ ਹੈ ਤਾਂ ਮੈਨੂੰ ਤੁਸੀਂ 10 ਪੇਜ ਲਾਈਨਾਂ 'ਚ ਦੱਸ ਦਿਓ ਜਾਂ ਇੱਕ ਲਾਈਨ 'ਚ ਇੱਦਾਂ ਕਰਕੇ ਦੱਸ ਦਿਓ, ਤਾਂ ਉਹਦੇ ਤੋਂ ਕੁਛ ਨਾ ਕੁਛ ਕੱਢ ਲੈਂਦੇ। ਕਈ ਜਗ੍ਹਾ 'ਤੇ ਤਾਂ ਇਹਦਾ ਫਾਇਦਾ ਹੋ ਜਾਂਦਾ, ਪਰ ਕਈ ਜਗ੍ਹਾ 'ਤੇ ਇਹਦਾ ਫਿਰ ਨੁਕਸਾਨ ਵੀ ਹੁੰਦਾ।
ਤੇ ਪਰ ਮੈਨੂੰ ਇਦਾਂ ਲੱਗਦਾ ਕਿ ਪਰ ਮੈਨੂੰ ਇਹ ਵੀ ਲੱਗ ਰਿਹਾ ਕਿ ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ ਕਿ ਪੜ੍ਹਾਈ ਦੇ ਵਿੱਚ ਜੇ ਇਹਦਾ ਫਾਇਦਾ ਵੀ ਹੈ ਤਾਂ ਫਿਰ ਇਹਦਾ ਨੁਕਸਾਨ ਵੀ ਹੈ ਕਿ ਬੱਚਿਆਂ ਨੇ ਜਦੋਂ ਆਪਣੀਆਂ ਕੈਲਕੂਲੇਸ਼ਨਸ ਕਰਨੀਆਂ ਜਾਂ ਬੱਚਿਆਂ ਨੇ ਜਦੋਂ ਕੋਈ ਬਣਾਣੀ ਹੈ ਕੋਈ ਚੀਜ਼, ਤਾਂ ਉਹ ਚੈਟ GPT, I think, ਮੇਰੇ ਖਿਆਲ ਹੈ ਨਾ, ਅੱਜ ਕੱਲ੍ਹ ਬਹੁਤ ਜ਼ਿਆਦਾ ਇਹ ਪਪੂਲਰ ਹੋ ਚੁੱਕੀ ਹੈ, ਤੇ ਚੈਟ GPT ਨੂੰ ਉਹਨਾਂ ਨੇ ਇੱਕ ਕਮਾਂਡ ਦੇ ਦੇਣੀ ਹੈ ਤੇ ਉਹਨੇ ਅੱਗੋਂ ਸਾਰਾ ਲਿਖ ਕੇ ਉਹਦੇ ਅੱਗੇ ਉਹ ਰੱਖ ਦੇਣਾ।
ਨੁਕਸਾਨ ਵੀ ਹੈ। ਹਾਂਜੀ। ਇੱਕ ਮੈਂ ਕਿਤੇ ਐਡ ਕਰਦਾ,
ਸੋ ਬੱਚਿਆਂ ਦੀ ਨੌਲੇਜ ਕਿਤੇ ਨਾ ਕਿਤੇ
इसके फायदे भी
ਨੁਕਸਾਨ ਹੈ।
ਘਟ ਜਾਏਗੀ, ਨੁਕਸਾਨ ਤੇ ਹੋ ਜਾਏਗਾ।
हैं, नुकसान भी हैं।
ਥੋੜ੍ਹੇ ਦਿਨ ਪਹਿਲਾਂ ਹੀ ਇੱਕ MIT, ਜੋ ਬਹੁਤ ਵੱਡੀ ਵਿਸ਼ਵ ਦੀ ਯੂਨੀਵਰਸਿਟੀ ਅਮਰੀਕਾ ਦੇ ਵਿੱਚ, ਉਹਨਾਂ ਦੀ ਇੱਕ ਸਟੱਡੀ ਆਈ ਹੈ ਕਿ ਜਿਹੜੇ ਜ਼ਿਆਦਾ ਚੈਟ GPT ਜਾਂ ਇਹ ਮਾਡਲ ਵਰਤਦੇ ਆ ਆਪਣੇ ਰੋਜ਼ਾਨਾ ਵਾਲੇ ਕੰਮ 'ਚ, ਉਹਨਾਂ ਨੇ ਬ੍ਰੇਨ ਦੇ ਉਹਦਾ ਸਕੈਨ ਲਏ ਉਹਨਾਂ ਸਾਰੇ ਜਿਹੜੇ ਪਾਰਟੀਸਪੈਂਟ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਕ੍ਰੀਏਟੀਵਿਟੀ ਹੈ, ਉਹਨਾਂ ਦੀ ਮੂਵਮੈਂਟ ਜਿਹੜੀ ਹੈ ਉਹ ਘੱਟ ਗਈ ਅੱਗੇ ਤੋਂ।
ਬਿਲਕੁਲ। ਜੀ। ਹੂੰ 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 ਘਟ ਰਹੀ ਹੈ, ਬਿਲਕੁਲ। ਕਿਸੇ ਵੀ ਚੀਜ਼ ਨੂੰ, ਇਹ ਤਾਂ ਇਤਿਹਾਸ ਗਵਾਹ ਹੈ ਕਿ ਕਿਸੇ ਵੀ ਚੀਜ਼ ਨੂੰ ਜਦੋਂ ਅਸੀਂ ਯੂਜ਼ ਕਰਨਾ ਬੰਦ ਕਰ ਦਿੰਦੇ ਹਾਂ, ਉਹਨੂੰ ਜੰਗਾਲ ਲੱਗਣਾ ਹੀ ਲੱਗਣਾ ਹੈ ਨਾ, ਉਹਨੇ ਖਰਾਬ ਹੋਣਾ ਹੀ ਹੋਣਾ।
ਤਾਂ ਇਹ ਫਾਇਦੇ ਹੈਗੇ ਆ ਤੇ ਨੁਕਸਾਨ ਵੀ ਹਰ ਇੱਕ ਜਗ੍ਹਾ ਤੇ ਹੈਗੇ ਆ।
ਸੋ ਹਾਂ, ਚਲੋ ਆਪਾਂ ਨੁਕਸਾਨ ਦੀਆਂ ਗੱਲਾਂ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਮੈਂ ਇਹ ਜ਼ਰੂਰ ਪੁੱਛਣਾ ਚਾਹਾਂਗੀ ਕਿ ਕਿਉਂਕਿ ਅਸੀਂ ਭਾਰਤ ਵਿੱਚ AI ਦੇ ਵਿਕਾਸ ਦੀ ਗੱਲ ਕਰ ਰਹੇ ਹਾਂ, ਤਾਂ ਭਾਰਤ ਦੇ ਵਿੱਚ AI ਹੈ ਜਿਹੜਾ ਉਹ ਡਿਵੈਲਪ ਕਰਨ ਲਈ ਕਿਹੜੀਆਂ-ਕਿਹੜੀਆਂ ਕੰਪਨੀਆਂ ਅੱਗੇ ਆਈਆਂ, ਕਿੰਨੇ ਕਿੰਨੇ ਇਹਦੇ ਵਿੱਚ ਆਪਣਾ ਯੋਗਦਾਨ ਦਿੱਤਾ?
ਹਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੁਛ ਜਿਵੇਂ ਹੁਣ IITs ਜਿਹੜੇ ਨੇ, ਉਹਨਾਂ ਨੂੰ ਪ੍ਰੋਜੈਕਟ ਦਿੱਤੇ ਗਏ ਹੈ ਵੱਖਰੇ ਵੱਖਰੇ ਵਿਸ਼ਿਆਂ ਦੇ ਉੱਪਰ।
ਜੀ। ਹੂੰ ਹੂੰ
ਜਿਵੇਂ ਰੋਪੜ ਜੋ IIT Ropar ਜੋ ਕਰੇਗਾ, ਉਹ ਐਗਰੀਕਲਚਰ 'ਚ ਕਰੇਗਾ। ਜੋ ਕਾਨਪੁਰ ਆ, ਉਹ ਸਸਟੇਨੇਬਲ ਸਿਟੀ 'ਚ ਕਰੇ। ਸਸਟੇਨੇਬਲ ਸਿਟੀ ਵਿੱਚ ਜਿਵੇਂ ਹੁਣ ਅਸੀਂ ਰਸਤੇ 'ਚ ਆ ਰਹੇ ਸੀ, ਬਹੁਤ ਜ਼ਿਆਦਾ ਟ੍ਰੈਫਿਕ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜਗ੍ਹਾ ਜਗ੍ਹਾ ਦੇ ਉੱਪਰ, ਤਾਂ ਉਹਨਾਂ ਸਾਰਿਆਂ ਦੀ ਵੀ ਮਾਡਲਿੰਗ ਹੋ ਸਕਦੀ ਹੈ।
ਹੂੰ ਹੂੰ ਹੂੰ
ਤਾਂ IIT Kanpur ਜੋ ਹੈ, ਵੱਖਰੀਆਂ ਕੰਪਨੀਆਂ ਨਾਲ ਮਿਲ ਕੇ ਉਹਦੇ ਉੱਪਰ ਜਿਹੜੀ ਆਪਣੀ ਰਿਸਰਚ ਕਰੇਗਾ।
ਹੂੰ ਹੂੰ
IIT Delhi ਤੇ ਏਮਜ਼, ਉਹਨਾਂ ਨੂੰ ਹੈਲਥ ਕੇਅਰ ਦਾ ਵਿਸ਼ਾ AI 'ਚ ਦਿੱਤਾ ਗਿਆ,
ਹੂੰ
जॉइंट या
ਤਾਂ ਉਹ ਇਕੱਠੇ ਰਲ ਕੇ ਤੇ ਹੋਰ ਸਾਰਿਆਂ ਨਾਲ ਮਿਲ ਕੇ ਉਹ ਇਸ ਵਿਸ਼ੇ ਦੇ ਉੱਪਰ ਕੰਮ ਕਰਨਗੇ। ਤੇ ਉਹ ਕਈ ਜਿਹੜੀਆਂ ਕੰਪਨੀਆਂ ਨੇ, ਜਿਹੜੀਆਂ ਬੈਂਗਲੌਰ ਜਾਂ ਹੋਰ ਪੂਨੇ ਜਾਂ ਹੈਦਰਾਬਾਦ ਉਹਨਾਂ ਸਥਿਤ ਨੇ, ਉਹਨਾਂ ਨੂੰ ਨਾਲ ਲੈ ਕੇ ਉਹ ਇਹਨਾਂ ਮਾਡਲਸ ਉੱਪਰ ਹੁਣ ਕੰਮ ਕਰਨਗੇ ਜਿਹੜੇ ਵੀ ਹੈਗੇ।
ਹੂੰ ਜੀ। ਡਾਕਟਰ ਸੁਕ੍ਰਿਤ ਜੀ, ਜੇ ਅਸੀਂ ਇਸੇ ਹੀ ਚੀਜ਼ ਵੱਲ ਅੱਗੇ ਵਧੀਏ ਤਾਂ ਇਹ ਦੱਸੋ ਕਿ ਫਾਈਨੈਂਸ਼ੀਅਲੀ ਭਾਰਤ ਦੀ ਜੇ ਅਸੀਂ ਗੱਲ ਕਰ ਲਈਏ, ਕਿਉਂਕਿ ਅਰਥ ਵਿਵਸਥਾ ਦਾ ਅੱਗੇ ਵਧਣਾ ਬਹੁਤ ਜ਼ਰੂਰੀ ਹੁੰਦਾ, ਤਾਂ ਅਸੀਂ ਫਾਈਨਾਂਸ ਦੀ ਜੇ ਗੱਲ ਕਰੀਏ, ਫਾਈਨੈਂਸ਼ੀਅਲੀ ਕਿਸ ਕਿਸ ਨੂੰ ਫਾਇਦਾ ਹੋ ਸਕਦਾ ਤੇ ਕਿਵੇਂ?
फाइनेंशियली <laughs> इनमें कंपनीज को तो फ़ायदा होगा as far as they are using AI models, they are using AI agents।
ਹੂੰ
जो लोग सीखेंगे, जो लोग इसमें ट्रेन होंगे, उनको भी फ़ायदा होगा।
ਹੂੰ ਹੂੰ
नुकसान उनको होगा जो लोग खाली अभी सॉफ्टवेयर डेवलपमेंट कर रहे हैं।
ਹੂੰ
ओवर टाइम सॉफ्टवेयर डेवलपमेंट काफ़ी स्पेशलाइज हो जाएगी and these AI agents will be able to do a lot of बहुत सारी जो चीज़ें अभी खाली सॉफ्टवेयर डेवलपर्स कर रहे हैं।
ਹੂੰ ਹੂੰ ਹੂੰ
तो जो कंपनीज की बहुत बड़ी बड़ी वर्क फोर्सेज हैं सॉफ्टवेयर डेवलपर्स की, उनको नुकसान होगा। उनको अपने सॉफ्टवेयर डेवलपर्स को एआई में ट्रेन करना पड़ेगा और इसमें ऑलरेडी बहुत सारी कंपनीज जो भारत में है वो काम कर रही हैं। तो ये है। बाकी लोगों को जो जैसे अस्पतालों में जा रहे हैं, जो खेती कर रहे हैं, जो एवरेज सिटीज़न है हमारी देश का, जो अपनी गाड़ी चला के शहर में रह रहा है या घरों में रह रहा है, उनको एआई मॉडल से फ़ायदा होना चाहिए because these will make things eventually better.
ਹੂੰ।
Basically ये सारे के सारे जो प्रायर डेटा हैं उनके ऊपर डिसीजंस हो गए रादर देन रैंडम डिसीजंस या फिर rather than intuition based decisions.
Doctor Sukrit ਜੀ, ਕੀ ਲੋਕਾਂ ਦੇ ਰੋਜ਼ਗਾਰ ਤੇ ਇਸ ਦਾ ਬਹੁਤ ਅਸਰ ਨਹੀਂ ਪਏਗਾ?
असर तो हर चीज़ का पड़ता है। जब बिजली आई थी तो जो लोग क्या बोलते हैं, गाड़ी खींचते थे या फिर जो लोग बुलक कार्ट चलाते थे, उनके रोज़गार पे भी पड़ा। पर यह है कि आपको you have to retrain, आपको सीखना पड़ेगा कि अब हम क्या कर सकते हैं।
ਹੂੰ
तो डिफरेंट एवेन्यूज़ आएंगे जो हमारे को we will have to pick up, जो हमारे को करने पड़ेंगे, जो हमारे को सीखने पड़ेंगे। वर्कफोर्स को तो आपको हमेशा अपस्किल करना पड़ेगा। ऐसा तो है नहीं कि अब इंडिया को आप कहेंगे कि हम नहीं करेंगे एआई।
ਹੂੰ
वर्ल्ड वाइड यूज़ हो रहा है, वर्ल्ड वाइड कंट्रीज़ में यूज़ हो रहा है। इनफैक्ट बहुत सारे जो देश हैं वो हमारे से बहुत आगे चले गए हैं इसमें।
ਹੂੰ
We are catching on, the government is making an exemplary effort.
ਹੂੰ
जैसे अभी ये सेंटर ऑफ एक्सीलेंसेस बता रहे थे, सेंटर्स ऑफ एक्सीलेंस बता रहे थे, ऐसे ही गवर्नमेंट ने बहुत सारे इनिशिएटिव्स लॉन्च किए हैं लोगों को, स्कॉलर्स को ट्रेन करने के लिए, रिसर्च फैसिलिटीज़ डेवलप करने के लिए, रिसर्च को आगे बढ़ाने के लिए। एक गवर्नमेंट ने they have set up a machine, basically a server field which has more than 18,000 GPUs that can be accessed by researchers.
ਹੂੰ
तो गवर्नमेंट तो अपनी तरफ से बहुत एफर्ट्स कर रही है। अब हमारे को ये है कि हम इसको पॉजिटिवली लेके चलें कि हम इसमें आगे बढ़ना चाहें या फिर हम ये सोचते रहें कि अब हमारा क्या होगा या फिर कैसे आगे करेंगे।
ਹੂੰ। ਮਤਲਬ ਇਹ ਹੈ ਕਿ ਜੇ ਅਸੀਂ ਇਹਨੂੰ ਡੀਪਲੀ ਜਰਾ ਸੋਚਣ ਚੱਲੀਏ ਤਾਂ ਡਾਟਾ ਪ੍ਰਾਈਵੇਸੀ ਦੀ ਤਾਂ ਮਿਸਯੂਜ਼ ਹੋਣਾ, ਇਹ ਸਭ ਚੀਜ਼ਾਂ ਜਿਹੜੀਆਂ ਉਹ ਨਾਲ ਨਾਲ ਚੱਲਣਗੀਆਂ, ਕਿਉਂਕਿ ਇੱਕ ਸਿੱਕੇ ਦੇ ਦੋ ਪਹਿਲੂ ਤਾਂ ਹੁੰਦੇ ਹੀ ਆ ਹਰ ਇੱਕ ਚੀਜ਼ ਦੇ
एब्सोल्युटली मैम,
ਹਾਂਜੀ ਹਾਂਜੀ ਹਾਂਜੀ
ਵਿੱਚ।
हाँ जी,
ਹਾਂਜੀ,
ਇਹ ਸਾਰਾ ਕੁਝ ਨਾਲ ਨਾਲ ਚੱਲੇਗਾ।
बिल्कुल बिल्कुल, साथ साथ चलेगा ये।
ਬਿਲਕੁਲ।
हमारे को इनके तोड़ भी ढूंढने पड़ेंगे। बहुत सारे इश्यूज हैं, डीप फेक्स वाला इशू है, बहुत तस्वीरों में, आवाज़ में, हेल्थ केयर में बहुत सारे इश्यूज हैं जहाँ पे आप अटैक्स कर सकते हैं।
ਹੂੰ
साइबर अटैक्स के जो पॉसिबिलिटीज़ है वो बहुत ज़्यादा बढ़ जाते हैं। बट ऐसे ही तो साइंस तरक्की करती है, एक तरफ नेगेटिव जो चीज़ें हैं वो चलती हैं और फिर जो पॉजिटिव चीज़ें हैं वो उनको काउंटर करने के लिए डेवलप करते हैं। This is part and parcel of the process ma'am.
ਬਿਲਕੁਲ ਬਿਲਕੁਲ। ਡਾਕਟਰ ਜਗਪ੍ਰੀਤ ਜੀ, ਡਾਕਟਰ ਸੁਖਰੀਤ ਜੀ, ਮੇਰਾ ਸਵਾਲ ਦੋਨਾਂ ਨੂੰ ਹੀ ਹੈ, ਕਿਉਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਦੇਖ ਰਹੇ ਹਾਂ, ਇਹੋ ਜਿਹੀਆਂ ਬਹੁਤ ਸਾਰੀਆਂ ਫਿਲਮਸ ਵੀ ਬਣ ਰਹੀਆਂ, ਲਾਈਕ ਟਰਮੀਨੇਟਰ ਵੀ ਬਣੀ ਸੀ ਤੇ ਹਨਾ ਹੋਰ ਵੀ ਬਹੁਤ ਸਾਰੀਆਂ, ਇੱਕ ਉਹ ਰਜਨੀਕਾਂਤ ਦੀ ਮੂਵੀ ਬਣੀ ਸੀ ਜਿਹਦੇ ਵਿੱਚ ਉਹ ਦਿਖਾਉਂਦੇ ਹੈ ਕਿ ਬ੍ਰੇਨ ਹੈ ਜਿਹੜਾ ਉਹਦਾ ਉਹ ਡਿਵੈਲਪ ਹੁੰਦਾ, ਪਰ ਨਾਲ ਦੇ ਨਾਲ ਉਹਦੇ ਅੰਦਰ ਫੀਲਿੰਗਸ ਵੀ ਆ ਜਾਂਦੀਆਂ।
ਬਹੁਤ ਸ਼ੁਰੂ ਸ਼ੁਰੂ
ਜਦੋਂ ਫੀਲਿੰਗਸ ਆ ਜਾਂਦੀਆਂ ਤਾਂ ਫਿਰ ਉਹ ਸਾਰਾ ਕੁਝ ਡਿਸਟਰੋਏ ਕਰਨਾ ਸ਼ੁਰੂ ਕਰ ਦਿੰਦਾ। ਕੀ ਭਵਿੱਖ ਦੇ ਵਿੱਚ ਇਹੋ ਜਿਹੇ ਕੋਈ ਖਤਰੇ ਨੇ ਕਿ ਇਹੋ ਜਿਹੇ ਰੋਬੋਟ ਧਰਤੀ ਤੇ, ਅਸਮਾਨ ਤੇ ਰਾਜ ਕਰ ਸਕਦੇ ਨੇ?
ਹਾਂ, ਇਮੋਸ਼ਨ ਨੂੰ ਲੈ ਕੇ ਤਾਂ ਕੁਛ ਅਜੇ ਕਹਿ ਨਹੀਂ ਸਕਦੇ, ਪਰ ਇਹ ਹੈ ਵੀ ਕਈ ਵੱਡੀਆਂ ਕੰਪਨੀਆਂ ਹੈਗੀਆਂ, ਜਿਵੇਂ ਇੱਕ ਕੰਪਨੀ ਜਿਹਨੇ ਚੈਟ GPT ਤੁਸੀਂ ਨਾਂ ਲਿਆ ਬਣਾਈ ਹੈ, ਓਪਨ AI ਜਿਹੜੀ ਕੰਪਨੀ ਦਾ ਨਾਮ ਹੈ।
ਜੀ, GPT-4 Grok ਬਹੁਤ ਕੁਝ ਚੱਲ ਰਿਹਾ ਜੀ।
ਤਾਂ ਹੁਣ ਕੀ ਹੈ ਕਿ ਕਈ ਤਰ੍ਹਾਂ ਦੇ ਪ੍ਰੋਗਰਾਮ ਵੀ ਨਾਲ ਨਾਲ ਚੱਲ ਰਹੇ ਆ AI ਦੇ ਨਾਲ, ਜਿਵੇਂ ਐਥਿਕਸ ਹੋ ਗਿਆ ਜਾਂ ਕਿਹੜੀਆਂ ਚੀਜ਼ਾਂ 'ਚ ਸੇਫਟੀ ਚਾਹੀਦੀ ਹੈ, ਉਹ ਵੀ ਨਾਲ ਨਾਲ ਚੱਲ ਰਿਹਾ।
ਹੂੰ ਹੂੰ ਹੂੰ
ਪਰ ਇੱਕ ਇਹ ਵੀ ਗੱਲ ਨਾਲ ਨਾਲ ਚੱਲ ਰਹੀ ਹੈ ਕਿ ਜਨਰਲ AI ਬਣਾਉਣ ਦੀ ਵੀ ਗੱਲ ਚੱਲ ਰਹੀ ਹੈ ਕਿ ਜਿਹਦੇ ਵਿੱਚ ਹਰ ਤਰ੍ਹਾਂ ਦੀ ਹੀ ਡੇਟਾ, ਹਰ ਤਰ੍ਹਾਂ ਦੀ ਹੀ ਇੰਟੈਲੀਜੈਂਸ ਪਾਉਣੀ।
ਹੂੰ
ਅਤੇ ਇੰਨਾ ਜਦੋਂ ਡੇਟਾ, ਹੁਣ ਤੁਸੀਂ ਇਹ ਸੋਚ ਕੇ ਦੇਖੋ, ਹੈਰਾਨੀ ਦੀ ਗੱਲ ਹੈ ਕਿ ਇੰਟਰਨੈਟ ਤੁਸੀਂ ਦੇਖਦੇ ਹੋ, ਇੰਨੀਆਂ ਵੈਬਸਾਈਟਾਂ ਦੇਖਦੇ ਹੋ, ਜਿੰਨਾ ਡੇਟਾ ਤੁਸੀਂ ਸੋਚ ਸਕਦੇ ਹੋ ਇੰਟਰਨੈਟ 'ਤੇ ਹੈਗਾ, ਅਸੀਂ ਉਹ ਸਾਰਾ ਡਾਟਾ AI ਨੂੰ ਫੀਡ ਕਰ ਚੁੱਕੇ ਹਾਂ।
ਜੀ, ਹੂੰ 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 ਜੀ,
ਸਾਡੇ ਕੋਲ ਖਤਮ ਹੋ ਚੁੱਕਿਆ ਡੇਟਾ, ਹੈ ਨਹੀਂ ਹੈ।
ਹੂੰ ਹੂੰ
ਤਾਂ ਹੁਣ ਉਹਨੂੰ ਦੇਣ ਵਾਸਤੇ ਅਸੀਂ ਨਵਾਂ ਡਾਟਾ ਬਣਾ ਵੀ ਰਹੇ ਹਾਂ, ਸਿੰਥੈਟਿਕ ਜਿਹਨੂੰ ਕਹਿੰਦੇ ਨਾ, ਅਸੀਂ ਬਣਾ ਰਹੇ ਹਾਂ।
ਹੂੰ ਜੀ ਜੀ ਹੂੰ
ਤਾਂ ਕਹਿਣ ਦਾ ਮਤਲਬ ਜਦੋਂ ਇੰਨਾ ਡੇਟਾ ਤੁਸੀਂ ਦੇ ਰਹੇ ਹੋ ਅਤੇ ਜਦੋਂ ਉਹਨੂੰ ਇੰਨੀ ਕੰਪਿਊਟਿੰਗ ਪਾਵਰ ਤੁਸੀਂ ਦੇਤੀ, ਤਾਂ ਉਹ ਕਈ ਤਰ੍ਹਾਂ ਦੀਆਂ ਪ੍ਰੈਡਿਕਸ਼ਨਾਂ, ਕਈ ਤਰ੍ਹਾਂ ਦੀਆਂ ਗੱਲਾਂ ਕਰ ਸਕਦਾ ਜਿਹੜੀਆਂ ਸ਼ਾਇਦ ਅਸੀਂ ਸੋਚ ਵੀ ਨਹੀਂ ਸਕਦੇ।
ਹੂੰ ਹੂੰ ਜੀ
ਤਾਂ ਉਸ ਤਰ੍ਹਾਂ ਦੇ ਜਿਹੜੇ ਸਾਡੇ ਵਾਸਤੇ ਜਿਹੜੇ ਔਖੇ ਸਵਾਲ ਹੈ ਉਹ ਹੈਗੇ ਆ ਅਤੇ ਉਹ ਆਉਂਦੇ ਹੀ ਰਹਿਣਗੇ, ਇਹ ਜ਼ਰੂਰ।
ਜੀ ਜੀ, ਬਿਲਕੁਲ ਬਿਲਕੁਲ ਜਗਪ੍ਰੀਤ ਜੀ, ਕਿਉਂਕਿ ਜਿਹੜੀ ਟੈਕਨੋਲੋਜੀ ਹੈ ਉਹਦਾ ਜਿਹੜਾ ਵਿਕਾਸ ਹੈ ਉਹ ਹਮੇਸ਼ਾ ਤੋਂ ਹੀ ਮਨੁੱਖਾਂ ਦੇ ਭਲੇ ਲਈ ਹੀ ਕੀਤਾ ਜਾਂਦਾ ਹੈ। ਜਦੋਂ ਟੈਕਨੋਲੋਜੀ ਦਾ ਵਿਕਾਸ ਕੀਤਾ ਜਾਂਦਾ ਉਦੋਂ ਇਹੀ ਸੋਚਿਆ ਜਾਂਦਾ ਹੈ ਕਿ ਇਹ ਮਨੁੱਖਾਂ ਦੇ ਭਲੇ ਲਈ ਹੋਏਗਾ। ਹਾਲਾਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਕਿ ਇਸ ਨੂੰ ਮਨੁੱਖਤਾ ਦੇ ਵਿਨਾਸ਼ ਲਈ ਵੀ ਵਰਤ ਲੈਂਦੇ ਨੇ। ਪਰ ਉਮੀਦ ਅਸੀਂ ਇਹੀ ਕਰਾਂਗੇ ਕਿ ਕਿਉਂਕਿ AI ਹੈ ਜਿਹੜਾ, ਇਹ ਇੱਕ ਬਹੁਤ ਹੀ ਪਾਵਰਫੁਲ, ਇਹਨੂੰ ਅਸੀਂ ਟੂਲ ਨਹੀਂ ਕਵਾਂਗੇ, ਇਹ ਇੱਕ ਏਜੰਟ ਹੈ, ਹਨਾ, ਇਹ ਇੱਕ ਏਜੰਟ ਦੇ ਤੌਰ ਤੇ ਕੰਮ ਕਰਦਾ, ਤੇ ਇਹਦਾ ਜਿਹੜਾ ਯੂਜ਼ ਕੀਤਾ ਜਾਵੇ ਉਹ ਮਨੁੱਖਤਾ ਦੇ ਭਲੇ ਲਈ ਹੀ ਕੀਤਾ ਜਾਵੇ। ਜਿਹੜੀਆਂ ਵਿਨਾਸ਼ਕਾਰੀ ਸ਼ਕਤੀਆਂ ਨਾਲ ਪੈਦਾ ਹੋ ਜਾਂਦੀਆਂ ਨੇ, ਅਸੀਂ ਚਾਹਾਂਗੇ ਕਿ ਉਹਨਾਂ ਨੂੰ ਜ਼ਰੂਰ ਸੁਮੱਤ ਆਵੇ ਕਿ ਇਹਨੂੰ ਇੱਕ ਅੱਛੇ ਪਾਸੇ, ਇੱਕ ਚੰਗੇ ਪਾਸੇ ਹੀ ਵਰਤਣਾ। ਸੋ ਆਪਣੇ ਦਰਸ਼ਕਾਂ ਦਾ ਜਿਹੜੇ ਸਾਡੇ ਨਾਲ ਜੁੜ ਬੈਠੇ ਨੇ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਤੇ ਨਾਲ ਦੀ ਨਾਲ ਜਾਣ ਤੋਂ ਪਹਿਲਾਂ ਅਸੀਂ ਧੰਨਵਾਦ ਕਰਾਂਗੇ ਜਗਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਡਾਕਟਰ ਸੁਕ੍ਰਿਤ ਗੁਪਤਾ ਜੀ, ਤੁਹਾਡਾ ਵੀ
ਬਹੁਤ ਬਹੁਤ ਸ਼ੁਕਰੀਆ।
Thank you ma'am, please
ਬਹੁਤ ਬਹੁਤ ਧੰਨਵਾਦ, ਤੁਸੀਂ ਆਏ, ਦਰਸ਼ਕਾਂ ਨਾਲ ਵਿਚਾਰ ਸਾਂਝੇ ਕੀਤੇ, ਇੰਨੀ ਭਰਪੂਰ ਜਾਣਕਾਰੀ ਉਹਨਾਂ ਨੂੰ ਦਿੱਤੀ, ਬਹੁਤ ਬਹੁਤ ਸ਼ੁਕਰੀਆ।
please ma'am, please.
Thank you.